ਬਹੁਤ ਗਰੀਬੀ ਆ, ਛੋਟੇ ਹੁੰਦਿਆਂ ਦਾ ਪਿਤਾ ਦੀ ਡੈਥ ਹੋ ਗਈ ਆ। ਮਸਾਂ ਮਾਂ ਨੇ ਲੋਕਾਂ ਦਾ ਕੰਮ ਕਰ ਕਰਕੇ ਇਹਨੂੰ ਭਰਤੀ ਕਰਾਇਆ ਸੀ, ਪਰ ਨਹੀਂ ਸਾਨੂੰ ਨਹੀਂ ਸੀ ਪਤਾ ਵੀ ਆਹ ਦਿਨ ਵੀ ਸਾਡੇ ਤੇ ਆਉਣਾ ਵਾ। ਪੰਦਰਾਂ ਦਿਨਾਂ ਤਾਈਂ ਇਹਨੇ ਟ੍ਰੇਨਿੰਗ ਪੂਰੀ ਕਰਕੇ ਆ ਜਾਣਾ ਸੀਗਾ।
ਕੀ ਉਮੀਦਾਂ ਸੀਗੀਆਂ ਮਤਲਬ ਘਰ ਦੇ ਹਾਲਾਤ?
ਉਮੀਦਾਂ ਬਹੁਤ ਸੀ, ਤੁਸੀਂ ਹਾਲਾਤ ਦੇਖਦੇ ਹੀ ਹੋ ਘਰ ਦੇ, ਕੀ ਉਮੀਦ ਹੋ ਸਕਦੀ ਆ।
ਹੂੰ ਹੂੰ
ਛੋਟਾ ਭਰਾ ਵਾ, ਪਿਓ ਵਾਂਗੂ ਰੱਖਦਾ ਸੀਗਾ ਵੀ ਮੇਰਾ ਛੋਟਾ ਬੇਟਾ ਵਾ।
ਹੂੰ
ਤੇ ਉਮੀਦ ਤੁਹਾਨੂੰ ਪਤਾ ਹੀ ਹੈ ਕੀ ਹੋ ਸਕਦੀ ਆ।
ਹੂੰ
ਘਰ ਦੇ ਹਾਲਾਤ ਬਹੁਤ ਮਾੜੇ ਆ।
ਹਾਲਾਤ ਸੁਧਾਰਨ, ਆਰਮੀ ਚ ਭਰਤੀ ਹੋਇਆ ਸੀਗਾ?
ਆਰਮੀ ਚ ਭਰਤੀ ਹੋਇਆ ਸੀ, ਹਾਂਜੀ, ਅਗਨੀਵੀਰ।
ਅਗਨੀ, ਅੱਛਾ, ਬਹੁਤ ਖਤਰਨਾਕ ਹੈ ਜੀ ਅਗਨੀ।
ਹਾਂਜੀ ਹਾਂਜੀ।
ਇਹ ਕਿਸ ਤਰ੍ਹਾਂ ਦਾ ਉੱਥੇ ਦਿਲ ਦਾ ਦੌਰਾ ਪਿਆ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹ ਕੀ ਹੋਇਆ ਕੀ ਨਹੀਂ ਹੋਇਆ।
ਹਾਂ
ਸਾਡੇ ਕੋਲੇ ਤਾਂ ਹੀ ਆਇਆ ਵਾ, ਅਸੀਂ ਕਿਹੜਾ ਕੋਲੇ ਸੀਗੇ।
ਹਾਂ ਤਿਰੰਗੇ ਚ ਲਪੇਟ ਕੇ ਆਈ ਤੁਹਾਡੇ ਕੋਲ ਲਾਸ਼?
ਅਸੀਂ ਪੇਟੀ 'ਚ ਪੇਟੀ 'ਚ ਬੰਦ ਕੀਤਾ ਤਿਰੰਗਾ ਇਹਨਾਂ ਨੇ ਹੁਣ ਪਾਇਆ।
ਹੁਣ
ਸਾਨੂੰ ਨਹੀਂ ਪਤਾ ਇਹਦੇ ਨਾਲ ਕੀ ਬੀਤੀ ਕੀ ਨਹੀਂ ਬੀਤੀ, ਇਹ ਉਹਨਾਂ ਨੂੰ ਪਤਾ ਜਾਂ ਇਹਨੂੰ ਪਤਾ।
ਕਹਿੰਦਾ ਮੈਂ ਵਰਦੀ ਪਾਉਣੀ, ਵਰਦੀ ਵੀ ਨਹੀਂ ਪਾਈ ਇਹਨੇ ਤਾਂ।
ਇਹਨੂੰ ਵਰਦੀ ਦਾ ਸ਼ੌਂਕ ਸੀ, ਵਰਦੀ ਵੀ ਨਹੀਂ ਪਾਈ ਉਹਨਾਂ ਨੇ।
ਕਹਿੰਦੇ ਵਰਦੀ ਪਾਉਣੀ ਆ, ਅਸੀਂ ਤਾਂ ਵਰਦੀ ਵੀ ਨਹੀਂ ਪਾਈ।
ਕਹਿਣਾ ਸੀ ਮੈਂ ਵਰਦੀ ਪਾ ਕੇ ਆਉਂਗਾ।
ਕਹਿੰਦਾ ਮੈਂ ਪੱਗ ਬੰਨ੍ਹ ਕੇ ਵਰਦੀ ਪਾ ਕੇ ਆਉਂਗਾ।
ਇੱਕ ਹੀ ਭਰਾ ਸੀਗਾ? ਕਿੰਨੇ ਭਰਾ ਸੀ?
ਦੋ ਭਰਾ ਸੀ, ਇਹ ਵੱਡਾ ਸੀਗਾ।
ਵਿਆਹੁਣ ਵਾਲਾ ਸੀ?
ਹਾਂਜੀ ਹਾਂਜੀ, ਇੱਕੀ ਸਾਲ ਦਾ ਸੀ।
ਵਿਆਹੁਣ ਵਾਲਾ ਸੀ? ਹੂੰ।
ਤੇ ਬੜੇ ਦੁਖੀ ਮਨ ਨਾਲ ਕਹਿ ਰਿਹਾ ਵੀ ਅ, ਲੋਹਗੜ੍ਹ ਪਿੰਡ ਸਾਡਾ ਇਤਿਹਾਸਕ ਪਿੰਡ ਹੈ ਔਰ ਸਾਡਾ ਇਹ ਭਰਾ ਸੀਗਾ ਔਰ ਇਸ ਪਰਿਵਾਰ ਨੇ ਬਹੁਤ ਹੀ ਤਸ਼ੱਦਦ ਬਹੁਤ ਝੱਲੀ। ਇਸ ਪਰਿਵਾਰ ਨੇ ਬਹੁਤ ਗਰੀਬੀ ਵੇਖੀ ਹੈ। ਘਰ ਦੇ ਤੁਸੀਂ ਹਾਲਾਤ ਵੇਖੇ ਵੇਖੋ, ਇਹਨਾਂ ਦੀ ਮਦਰ ਨੇ ਦਿਹਾੜੀਆਂ ਕਰ ਕਰਕੇ ਔਰ ਇਸ ਬੱਚੇ ਨੇ ਆਪ ਦਿਹਾੜੀਆਂ ਕਰ ਕਰਕੇ, ਪੜ੍ਹ ਪੜ੍ਹ ਕੇ, ਔਰ ਆਹ ਸਾਰੇ ਪਿੰਡ ਦੇ ਲੋਕ, ਕਿਉਂਕਿ ਅਸੀਂ ਸਾਰੇ ਅ, ਵਿਚਰਦੇ ਇੱਕ ਦੂਸਰੇ ਵਿੱਚ ਤੇ ਅਕਸਰ ਹੀ ਮਿਲਣਾ ਰਹਿੰਦਾ ਸਾਡਾ, ਬਟ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਇਸ ਤਰੀਕੇ ਦਾ ਉਹਦਾ ਚਲੇ ਜਾਣਾ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਕਿਉਂਕਿ ਅਗਨੀਵੀਰ ਸਕੀਮ ਦੇ ਵਿੱਚ ਉਹ ਤਹਿਤ ਟ੍ਰੇਨਿੰਗ ਤੇ ਸੀਗਾ ਉਹ। ਉਹਦੇ ਦੌਰਾਨ ਅ, ਕੀ ਮਿਸ ਹੈਪਨਿੰਗ ਹੋਈ ਇਹ ਤਾਂ ਪਤਾ ਨਹੀਂਗਾ, ਉਹਦਾ ਉਹਨਾਂ ਨੂੰ ਅਫਸਰ ਨੂੰ ਪਤਾ। ਲੇਕਿਨ ਇਹ ਆ ਵੀ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਸ਼ਹੀਦ ਦਾ ਦਰਜਾ, ਔਰ ਇਹਦਾ ਛੋਟਾ ਭਰਾ ਹੈ ਜੀ, ਉਹਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ ਹੈ ਫੌਜ ਦੇ ਵਿੱਚ, ਕਿਉਂਕਿ ਉਹਦੀ ਵੀ ਉਮਰ ਇੱਕੀ ਵੀਹ ਸਾਲ ਦੀ ਹੈਗੀ ਆ। ਸੋ ਉਹਦੀ ਹਾਈਟ ਵੀ ਚੰਗੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਨੇ। ਸੋ ਇਸ ਕਰਕੇ ਅਸੀਂ ਸਾਰੇ ਪਿੰਡ ਦੇ ਲੋਕ ਔਰ ਸਾਰੇ ਅ, ਜ਼ਿਲ੍ਹੇ ਫਿਰੋਜ਼ਪੁਰ ਦੇ ਲੋਕ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ये थोड़ा सा पीटी करते बाद थोड़ा सा इसको चक्कर सा आया, उसके बाद गिर गया ये, बस इतना सा है। बाकी उसके बाद तो ऑफिस मतलब डॉक्टरी कार्रवाई हुई है, उसके बाद तो ज़्यादा नहीं बोल सकता। मतलब ये हमारे सामने यही हुआ कि ये थोड़ा सा भाग रहा था, भाग के रुका, नीचे बैठ गया और बैठ के मतलब इसको अ, बेहोश टाइप हो गया। ये जो हमारा जो हमारा ब- बनता है, उसको हमने की- किया है जितना इसका बनता है। और ये हमारा नहीं बनता है, ये जो यहाँ के जो लोकल्स है, उनका ज़्यादा इसमें इन्वॉल्वमेंट रहता है। हम तो वहाँ से आके यहाँ पर अ, मतलब बॉडी को ले लेके यहाँ पर आए थे।
ਬਹੁਤ ਗਰੀਬੀ ਆ, ਛੋਟੇ ਹੁੰਦਿਆਂ ਦਾ ਪਿਤਾ ਦੀ ਡੈਥ ਹੋ ਗਈ ਆ। ਮਸਾਂ ਮਾਂ ਨੇ ਲੋਕਾਂ ਦਾ ਕੰਮ ਕਰ ਕਰਕੇ ਇਹਨੂੰ ਭਰਤੀ ਕਰਾਇਆ ਸੀ, ਪਰ ਨਹੀਂ ਸਾਨੂੰ ਨਹੀਂ ਸੀ ਪਤਾ ਵੀ ਆਹ ਦਿਨ ਵੀ ਸਾਡੇ ਤੇ ਆਉਣਾ ਵਾ। ਪੰਦਰਾਂ ਦਿਨਾਂ ਤਾਈਂ ਇਹਨੇ ਟ੍ਰੇਨਿੰਗ ਪੂਰੀ ਕਰਕੇ ਆ ਜਾਣਾ ਸੀਗਾ।
ਕੀ ਉਮੀਦਾਂ ਸੀਗੀਆਂ ਮਤਲਬ ਘਰ ਦੇ ਹਾਲਾਤ?
ਉਮੀਦਾਂ ਬਹੁਤ ਸੀ, ਤੁਸੀਂ ਹਾਲਾਤ ਦੇਖਦੇ ਹੀ ਹੋ ਘਰ ਦੇ, ਕੀ ਉਮੀਦ ਹੋ ਸਕਦੀ ਆ?
ਹੂੰ ਹੂੰ
ਛੋਟਾ ਭਰਾ ਵਾ, ਪਿਓ ਵਾਂਗੂ ਰੱਖਦਾ ਸੀਗਾ ਵੀ ਮੇਰਾ ਛੋਟਾ ਬੇਟਾ ਵਾ।
ਹੂੰ
ਤੇ ਉਮੀਦ ਤੁਹਾਨੂੰ ਪਤਾ ਹੀ ਹੈ ਕੀ ਹੋ ਸਕਦੀ ਆ।
ਹੂੰ
ਘਰ ਦੇ ਹਾਲਾਤ ਬਹੁਤ ਮਾੜੇ ਆ।
ਹਾਲਾਤ ਸਰਦਾਰ ਆਰਮੀ ਚ ਭਰਤੀ ਹੋਇਆ ਸੀਗਾ?
ਆਰਮੀ ਚ ਭਰਤੀ ਹੋਇਆ ਸੀ, ਹਾਂਜੀ, ਅਗਨੀਵਰ।
ਅਗਨੀ ਅੱਛਾ, ਬਹੁਤ ਖਤਰਨਾਕ ਹੈ ਜੀ ਅਗਨੀ।
ਹਾਂਜੀ ਹਾਂਜੀ।
ਇਹ ਕਿਸ ਤਰ੍ਹਾਂ ਦਾ ਉੱਥੇ ਦਿਲ ਦਾ ਦੌਰਾ ਪਿਆ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹ ਕੀ ਹੋਇਆ ਕੀ ਨਹੀਂ ਹੋਇਆ।
ਹਾਂ
ਸਾਡੇ ਕੋਲੇ ਤਾਂ ਹੀ ਆਇਆ ਵਾ, ਅਸੀਂ ਕਿਹੜਾ ਕੋਲੇ ਸੀਗੇ।
ਹਾਂ ਹਾਂ ਤਿਰੰਗੇ ਚ ਲਪੇਟ ਕੇ ਆਈ ਤੁਹਾਡੇ ਕੋਲ ਲਾਸ਼?
ਅਸੀਂ ਕ- ਪੇਟੀ 'ਚ ਪੇਟੀ 'ਚ ਬੰਦ ਕੀਤਾ ਤਿਰੰਗਾ ਇਹਨਾਂ ਨੇ ਹੁਣ ਪਾਇਆ।
ਹਾਂ ਹੁਣ
ਸਾਨੂੰ ਨਹੀਂ ਪਤਾ ਇਹਦੇ ਨਾਲ ਕੀ ਬੀਤੀ ਕੀ ਨਹੀਂ ਬੀਤੀ, ਇਹ ਉਹਨਾਂ ਨੂੰ ਪਤਾ ਜਾਂ ਇਹਨੂੰ ਪਤਾ।
ਕਹਿੰਦਾ ਮੈਂ ਵਰਦੀ ਪਾਉਣੀ ਆ, ਵਰਦੀ ਵੀ ਨਹੀਂ ਪਾਈ ਇਹਨੇ ਤਾਂ।
ਇਹਨੂੰ ਵਰਦੀ ਦਾ ਸ਼ੌਂਕ ਸੀ, ਵਰਦੀ ਵੀ ਨਹੀਂ ਪਾਈ ਇਹਨਾਂ ਨੇ।
ਕਹਿੰਦੇ ਵਰਦੀ ਪਾਉਣੀ ਆ, ਅਸੀਂ ਤਾਂ ਵਰਦੀ ਵੀ ਨਹੀਂ ਪਾਈ।
ਕਹਿਣਾ ਸੀ ਮੈਂ ਵਰਦੀ ਪਾ ਕੇ ਆਉਂਗਾ।
ਕਹਿੰਦਾ ਮੈਂ ਪੱਗ ਬੰਨ ਕੇ ਵਰਦੀ ਪਾ ਕੇ ਆਉਂਗਾ।
ਇੱਕ ਹੀ ਭਰਾ ਸੀ? ਕਿੰਨੇ ਭਰਾ ਸੀ?
ਦੋ ਭਰਾ ਸੀ, ਇਹ ਵੱਡਾ ਸੀਗਾ।
ਵਿਆਹੁਣ ਵਾਲਾ ਸੀ?
ਹਾਂਜੀ।
ਵਿਆਹੁਣ ਵਾਲਾ ਸੀ?
ਹਾਂਜੀ, ਇੱਕੀ ਸਾਲ ਦਾ ਸੀ।
ਹਾਂ।
ਤੇ ਬੜੇ ਦੁਖੀ ਮਨ ਨਾਲ ਕਹਿ ਰਿਹਾ ਵੀ ਅ, ਲੋਹਗੜ੍ਹ ਪਿੰਡ ਸਾਡਾ ਇਤਿਹਾਸਕ ਪਿੰਡ ਹੈ ਔਰ ਸਾਡਾ ਇਹ ਭਰਾ ਸੀਗਾ ਔਰ ਇਸ ਪਰਿਵਾਰ ਨੇ ਬਹੁਤ ਹੀ ਤਸ਼ੱਦਦ ਬਹੁਤ ਝੱਲੀ। ਇਸ ਪਰਿਵਾਰ ਨੇ ਬਹੁਤ ਗਰੀਬੀ ਵੇਖੀ ਹੈ। ਘਰ ਦੇ ਤੁਸੀਂ ਹਾਲਾਤ ਵੇਖੇ ਵੇਖੋ, ਇਹਨਾਂ ਦੀ ਮਦਰ ਨੇ ਦਿਹਾੜੀਆਂ ਕਰ ਕਰਕੇ ਔਰ ਇਸ ਬੱਚੇ ਨੇ ਆਪ ਦਿਹਾੜੀਆਂ ਕਰ ਕਰਕੇ, ਪੜ੍ਹ ਪੜ੍ਹ ਕੇ, ਔਰ ਆ ਸਾਰੇ ਪਿੰਡ ਦੇ ਲੋਕ, ਕਿਉਂਕਿ ਅਸੀਂ ਸਾਰੇ ਵ- ਵਿਚਰਦੇ ਇੱਕ ਦੂਸਰੇ ਵਿੱਚ ਤੇ ਅਕਸਰ ਹੀ ਮਿਲਣਾ ਰਹਿੰਦਾ ਸਾਡਾ, ਬਟ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਇਸ ਤਰੀਕੇ ਦਾ ਉਹਦਾ ਚਲੇ ਜਾਣਾ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਕਿਉਂਕਿ ਅਗਨੀਵੀਰ ਸਕੀਮ ਦੇ ਵਿੱਚ ਉਹ ਤਹਿਤ ਟ੍ਰੇਨਿੰਗ ਤੇ ਸੀਗਾ ਉਹ। ਉਹਦੇ ਦੌਰਾਨ ਅਹ, ਕੀ ਮਿਸ ਹੈਪਨਿੰਗ ਹੋਈ ਇਹ ਤਾਂ ਪਤਾ ਨਹੀਂਗਾ, ਉਹਦਾ ਉਹਨਾਂ ਨੂੰ ਅਫਸਰ ਨੂੰ ਪਤਾ। ਲੇਕਿਨ ਇਹ ਆ ਵੀ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਸ਼ਹੀਦ ਦਾ ਦਰਜਾ, ਔਰ ਇਹਦਾ ਛੋਟਾ ਭਰਾ ਹੈ ਜੀ, ਉਹਨੂੰ ਨੌਕਰੀ ਜ਼ਰੂਰ ਦੇ ਮਿਲਣੀ ਚਾਹੀਦੀ ਹੈ ਫੌਜ ਦੇ ਵਿੱਚ, ਕਿਉਂਕਿ ਉਹਦੀ ਵੀ ਉਮਰ ਇੱਕੀ ਵੀਹ ਸਾਲ ਦੀ ਹੈਗੀ ਆ। ਸੋ ਉਹਦੀ ਹਾਈਟ ਵੀ ਚੰਗੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਨੇ। ਸੋ ਇਸ ਕਰਕੇ ਅਸੀਂ ਸਾਰੇ ਪਿੰਡ ਦੇ ਲੋਕ ਔਰ ਸਾਰੇ ਅ, ਜ਼ਿਲ੍ਹੇ ਫਿਰੋਜ਼ਪੁਰ ਦੇ ਲੋਕ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ये थोड़ा सा पीटी करते बाद थोड़ा सा अ, इसको चक्कर सा आया, उसके बाद गिर गया ये, बस इतना सा है। बाकी उसके बाद तो ऑफिस मतलब डॉक्टरी कार्रवाई हुई है, उसके बाद ज़्यादा नहीं बोल सकता। मतलब कि हमारे सामने यही हुआ कि ये थोड़ा सा भाग रहा था, भाग के रुका, नीचे बैठ गया और बैठ के मतलब इसको अ, बेहोश टाइप हो गया। ये जो हमारा जो हमारा ब- बनता है, उसको हमने की- किया है जितना इसका बनता है। और ये हमारा नहीं बनता है, ये जो यहाँ के जो लोकल्स है उनका ज़्यादा इसमें इन्वॉल्वमेंट रहता है। हम तो वहाँ से आके यहाँ पर अ, मतलब बॉडी को ले लेके यहाँ पर आए थे।
ਬਹੁਤ ਗਰੀਬੀ ਆ, ਛੋਟੇ ਹੁੰਦਿਆਂ ਦਾ ਪਿਤਾ ਦੀ ਡੈਥ ਹੋ ਗਈ ਆ। ਮਸਾਂ ਮਾਂ ਨੇ ਲੋਕਾਂ ਦਾ ਕੰਮ ਕਰ ਕਰਕੇ ਇਹਨੂੰ ਭਰਤੀ ਕਰਾਇਆ ਸੀ, ਪਰ ਨਹੀਂ ਸਾਨੂੰ ਨਹੀਂ ਸੀ ਪਤਾ ਵੀ ਆਹ ਦਿਨ ਵੀ ਸਾਡੇ ਤੇ ਆਉਣਾ ਵਾ। ਪੰਦਰਾਂ ਦਿਨਾਂ ਤਾਈਂ ਇਹਨੇ ਟ੍ਰੇਨਿੰਗ ਪੂਰੀ ਕਰਕੇ ਆ ਜਾਣਾ ਸੀਗਾ।
ਕੀ ਉਮੀਦਾਂ ਸੀਗੀਆਂ ਮਤਲਬ ਘਰ ਦੇ ਹਾਲਾਤ?
ਉਮੀਦਾਂ ਬਹੁਤ ਸੀ, ਤੁਸੀਂ ਹਾਲਾਤ ਦੇਖਦੇ ਹੀ ਹੋ ਘਰ ਦੇ, ਕੀ ਉਮੀਦ ਹੋ ਸਕਦੀ ਆ?
ਹੂੰ ਹੂੰ
ਛੋਟਾ ਭਰਾ ਵਾ, ਪਿਓ ਵਾਂਗੂ ਰੱਖਦਾ ਸੀਗਾ ਵੀ ਮੇਰਾ ਛੋਟਾ ਬੇਟਾ ਵਾ।
ਹੂੰ
ਤੇ ਉਮੀਦ ਤੁਹਾਨੂੰ ਪਤਾ ਹੀ ਹੈ ਕੀ ਹੋ ਸਕਦੀ ਆ।
ਹੂੰ
ਘਰ ਦੇ ਹਾਲਾਤ ਬਹੁਤ ਮਾੜੇ ਆ।
ਹਾਲਾਤ ਸਰਦਾਰ ਆਰਮੀ ਚ ਭਰਤੀ ਹੋਇਆ ਸੀਗਾ?
ਆਰਮੀ ਚ ਭਰਤੀ ਹੋਇਆ ਸੀ, ਹਾਂਜੀ, ਅਗਨੀਵੀਰ।
ਅਗਨੀ, ਅੱਛਾ, ਬਹੁਤ ਖਤਰਨਾਕ ਹੈ ਜੀ ਅਗਨੀ।
ਹਾਂਜੀ ਹਾਂਜੀ।
ਇਹ ਕਿਸ ਤਰ੍ਹਾਂ ਦਾ ਉੱਥੇ ਦਿਲ ਦਾ ਦੌਰਾ ਪਿਆ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹ ਕੀ ਹੋਇਆ ਕੀ ਨਹੀਂ ਹੋਇਆ।
ਹਾਂ
ਸਾਡੇ ਕੋਲੇ ਤਾਂ ਹੀ ਆਇਆ ਵਾ, ਅਸੀਂ ਕਿਹੜਾ ਕੋਲੇ ਸੀਗੇ।
ਹਾਂ ਹਾਂ ਤਿਰੰਗੇ ਚ ਲਪੇਟ ਕੇ ਆਈ ਤੁਹਾਡੇ ਕੋਲ ਲਾਸ਼?
ਅਸੀਂ ਕ- ਪੇਟੀ 'ਚ ਪੇਟੀ 'ਚ ਬੰਦ ਕੀਤਾ, ਤਿਰੰਗਾ ਇਹਨਾਂ ਨੇ ਹੁਣ ਪਾਇਆ।
ਹੂੰ ਹੁਣ
ਸਾਨੂੰ ਨਹੀਂ ਪਤਾ ਇਹਦੇ ਨਾਲ ਕੀ ਬੀਤੀ ਕੀ ਨਹੀਂ ਬੀਤੀ, ਇਹ ਉਹਨਾਂ ਨੂੰ ਪਤਾ ਜਾਂ ਇਹਨੂੰ ਪਤਾ।
ਕਹਿੰਦਾ ਮੈਂ ਵਰਦੀ ਪਾਉਣੀ ਆ, ਵਰਦੀ ਵੀ ਨਹੀਂ ਪਾਈ ਇਹਨੇ ਤਾਂ।
ਇਹਨੂੰ ਵਰਦੀ ਦਾ ਸ਼ੌਂਕ ਸੀ, ਵਰਦੀ ਵੀ ਨਹੀਂ ਪਾਈ ਇਹਨਾਂ ਨੇ।
ਕਹਿੰਦੇ ਵਰਦੀ ਪਾਉਣੀ ਆ, ਅਸੀਂ ਤਾਂ ਵਰਦੀ ਵੀ ਨਹੀਂ ਪਾਈ।
ਕਹਿਣਾ ਸੀ ਮੈਂ ਵਰਦੀ ਪਾ ਕੇ ਆਉਂਗਾ।
ਕਹਿੰਦਾ ਮੈਂ ਪੱਗ ਬੰਨ ਕੇ ਵਰਦੀ ਪਾ ਕੇ ਆਉਂਗਾ।
ਇੱਕ ਹੀ ਭਰਾ ਸੀ? ਕਿੰਨੇ ਭਰਾ ਸੀ?
ਦੋ ਭਰਾ ਸੀ, ਇਹ ਵੱਡਾ ਸੀਗਾ।
ਵਿਆਹੁਣ ਵਾਲਾ ਸੀ?
ਹਾਂਜੀ।
ਵਿਆਹੁਣ ਵਾਲਾ ਸੀ?
ਹਾਂਜੀ, ਇੱਕੀ ਸਾਲ ਦਾ ਸੀ।
ਹੂੰ।
ਤੇ ਬੜੇ ਦੁਖੀ ਮਨ ਨਾਲ ਕਹਿ ਰਿਹਾ ਵੀ ਅ, ਲੋਹਗੜ੍ਹ ਪਿੰਡ ਸਾਡਾ ਇਤਿਹਾਸਕ ਪਿੰਡ ਹੈ ਔਰ ਸਾਡਾ ਇਹ ਭਰਾ ਸੀਗਾ ਔਰ ਇਸ ਪਰਿਵਾਰ ਨੇ ਬਹੁਤ ਹੀ ਤਸ਼ੱਦਦ ਬਹੁਤ ਝੱਲੀ। ਇਸ ਪਰਿਵਾਰ ਨੇ ਬਹੁਤ ਗਰੀਬੀ ਵੇਖੀ ਹੈ। ਘਰ ਦੇ ਤੁਸੀਂ ਹਾਲਾਤ ਵੇਖੇ ਵੇਖੋ, ਇਹਨਾਂ ਦੀ ਮਦਰ ਨੇ ਦਿਹਾੜੀਆਂ ਕਰ ਕਰਕੇ ਔਰ ਇਸ ਬੱਚੇ ਨੇ ਆਪ ਦਿਹਾੜੀਆਂ ਕਰ ਕਰਕੇ, ਪੜ੍ਹ ਪੜ੍ਹ ਕੇ, ਔਰ ਆ ਸਾਰੇ ਪਿੰਡ ਦੇ ਲੋਕ, ਕਿਉਂਕਿ ਅਸੀਂ ਸਾਰੇ ਵ- ਵਿਚਰਦੇ ਇੱਕ ਦੂਸਰੇ ਵਿੱਚ ਤੇ ਅਕਸਰ ਹੀ ਮਿਲਣਾ ਰਹਿੰਦਾ ਸਾਡਾ, ਬਟ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਇਸ ਤਰੀਕੇ ਦਾ ਉਹਦਾ ਚਲੇ ਜਾਣਾ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਕਿਉਂਕਿ ਅਗਨੀਵੀਰ ਸਕੀਮ ਦੇ ਵਿੱਚ ਉਹ ਤਹਿਤ ਟ੍ਰੇਨਿੰਗ ਤੇ ਸੀਗਾ ਉਹ। ਉਹਦੇ ਦੌਰਾਨ ਅਹ, ਕੀ ਮਿਸ ਹੈਪਨਿੰਗ ਹੋਈ ਇਹ ਤਾਂ ਪਤਾ ਨਹੀਂਗਾ, ਉਹਦਾ ਉਹਨਾਂ ਨੂੰ ਅਫਸਰ ਨੂੰ ਪਤਾ। ਲੇਕਿਨ ਇਹ ਆ ਵੀ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਸ਼ਹੀਦ ਦਾ ਦਰਜਾ, ਔਰ ਇਹਦਾ ਛੋਟਾ ਭਰਾ ਹੈ ਜੀ, ਉਹਨੂੰ ਨੌਕਰੀ ਜ਼ਰੂਰ ਦੇ ਮਿਲਣੀ ਚਾਹੀਦੀ ਹੈ ਫੌਜ ਦੇ ਵਿੱਚ, ਕਿਉਂਕਿ ਉਹਦੀ ਵੀ ਉਮਰ ਇੱਕੀ ਵੀਹ ਸਾਲ ਦੀ ਹੈਗੀ ਆ। ਸੋ ਉਹਦੀ ਹਾਈਟ ਵੀ ਚੰਗੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਨੇ। ਸੋ ਇਸ ਕਰਕੇ ਅਸੀਂ ਸਾਰੇ ਪਿੰਡ ਦੇ ਲੋਕ ਔਰ ਸਾਰੇ ਅ, ਜ਼ਿਲ੍ਹੇ ਫਿਰੋਜ਼ਪੁਰ ਦੇ ਲੋਕ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ये थोड़ा सा पीटी करते बाद थोड़ा सा इसको चक्कर सा आया, उसके बाद गिर गया ये, बस इतना सा है। बाकी उसके बाद तो ऑफिस मतलब डॉक्टरी कार्रवाई हुई है, उसके बाद तो ज़्यादा नहीं बोल मतलब कि हमारे सामने यही हुआ कि ये थोड़ा सा भाग रहा था, भाग के रुका, नीचे बैठ गया और बैठ के मतलब इसको अ, बेहोश टाइप हो गया। ये जो हमारा जो हमारा ब- बनता है, उसको हमने की- किया है जितना इसका बनता है। और ये हमारा नहीं बनता है, ये जो यहाँ के जो लोकल्स है, उनका ज़्यादा इसमें इन्वॉल्वमेंट रहता है। हम तो वहाँ से आके यहाँ पर अ, मतलब बॉडी को ले लेके यहाँ पर आए थे।